ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਮੀਤ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਆਖ। ਕਹੋ ਨਾਨਕ।
ਦਿੱਤੀ, ਇੱਕ ਰੁਮਾਲ ਦਿੱਤਾ।
ਟਿਕੈ ਨ ਕੋਇ। ਝੂਠਾ, ਝੂਠਾ ਟਿਕੈ ਨ ਕੋਇ, ਝੂਠਾ ਟਿਕੈ ਨ ਕੋਇ। ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ, ਜੋ ਮਰ ਜੀਵਾ, ਜੋ ਮਰ ਜੀਵਾ ਹੋਏ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਰਾਮ ਕਸੌਟੀ, ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ। ਕਬੀਰ ਐਸਾ ਕੋਈ ਨ ਜਨਮਿਓ, ਆਪਣੇ ਘਰ ਲਾਵੈ ਆਗ, ਆਪਣੇ ਘਰ ਲਾਵੈ ਆਗ। ਐਸਾ ਕੋਈ ਨ ਜਨਮਿਓ, ਆਪਣੇ ਆਪਣੇ ਘਰ ਲਾਵੈ ਆਗ। ਪਾਂਚੋਂ ਲੜਕਾ ਜਾਰ ਕੇ ਰਹਿ ਰਾਮ ਲਿਵ ਲਾਗ, ਰਹਿ ਰਾਮ ਲਿਵ ਲਾਗ। ਪਾਂਚੋਂ ਲੜਕਾ ਜਾਰ ਕੇ ਰਹਿ ਰਾਮ, ਰਹਿ ਰਾਮ ਲਿਵ ਲਾਗ, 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 ਰਹਿ ਰਾਮ ਲਿਵ ਲਾਗ। ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਰਾਮ ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ, ਜੋ ਮਰ ਹੋਏ, ਜੋ ਮਰ ਜੀਵਾ ਹੋਏ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ, ਜੋ ਮਰ ਹੋਏ, ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ, ਜੋ ਮਰ ਜੀਵਾ ਹੋਏ। ਵਾਹਿਗੁਰੂ। ਇਤਨੀ ਹਾਜ਼ਰੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਫਤਿਹ ਦੀ ਸਾਂਝ ਕਰੋ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹਿ ਜੋ ਮਰ ਜੀਵਾ ਹੋਏ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਤੇ ਉੱਥੇ ਨਾਲ ਨਾਲ ਸਾਹਿਬੇ ਕਮਾਲ ਅੰਮ੍ਰਿਤ ਕੇ ਦਾਤੇ ਸਰਬੰਸਦਾਨੀ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 350 ਸਾਲਾ ਗੁਰਤਾ ਗੱਦੀ ਗੁਰਪੁਰਬ ਦੇ ਮੌਕੇ ਤੇ ਅੱਜ ਇਸ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਬਿਬਾਣਗੜ੍ਹ ਸਾਹਿਬ ਵਿਖੇ ਇਹ ਵਿਸ਼ੇਸ਼ ਗੁਰਮਤਿ ਸਮਾਗਮ ਰੱਖੇ ਗਏ ਹੈ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ, ਇਹ ਪਾਵਨ ਧਰਤੀ ਦਾ ਵੀ ਇਤਿਹਾਸ ਬਿਲਕੁਲ ਹੀ ਵਿਚਿੱਤਰ ਹੈ, ਬਿਲਕੁਲ ਹੀ ਨਿਵੇਕਲਾ ਹੈ। ਇਸ ਬਾਰੇ ਤਾਂ ਤੁਹਾਡੇ ਨਾਲ ਜੋ ਗੁਰਮਤਿ ਵਿਚਾਰਾਂ ਦੀ ਸਾਂਝ ਸਾਡੇ ਬਹੁਤ ਹੀ ਸਨਮਾਨਯੋਗ ਸਿੱਖ ਪੰਥ ਦੇ ਮਹਾਨ ਵਿਦਵਾਨ ਮਾਨਯੋਗ ਗਿਆਨੀ ਪਿੰਦਰਪਾਲ ਸਿੰਘ ਜੀ, ਉਹਨਾਂ ਨੇ ਤੁਹਾਡੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣੀ ਆ, ਉਹ ਇਸ ਬਾਰੇ ਤੁਹਾਨੂੰ ਦੱਸ ਸਕਦੇ ਹਨ। ਪਰੰਤੂ ਅੱਜ ਉਹ ਜੋ ਦਿਹਾੜਾ ਹੈ, ਇਹ ਬਹੁਤ ਹੀ ਵੱਡਾ ਇਤਿਹਾਸਕ ਦਿਨ ਹੈ, ਜਿਸ ਦਿਨ ਭਾਈ ਜੈਤਾ ਜੀ ਦਿੱਲੀ ਤੋਂ ਧੰਨ ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਲੈ ਕੇ ਪੰਜਵੇਂ ਦਿਨ ਇਸ ਸਥਾਨ ਤੇ ਪਹੁੰਚੇ ਸਨ ਅਤੇ ਇਸ ਸਥਾਨ ਤੋਂ ਆ ਕੇ ਉਹਨਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸੁਨੇਹਾ ਭੇਜਿਆ, ਜਿੱਥੋਂ ਸਤਿਗੁਰੂ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਬਹੁਤ ਹੀ ਪਰਮ ਪੂਜਨੀਕ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਦੇ ਨਾਲ ਸਿੱਖ ਸੰਗਤਾਂ ਨੂੰ ਲੈ ਕੇ ਇਸ ਸਥਾਨ ਤੇ ਆਏ ਅਤੇ ਇੱਥੋਂ ਸਤਿਗੁਰੂ ਜੀ ਦਾ ਸੀਸ ਵਿਮਾਨ ਵਿੱਚ ਲੈ ਕੇ ਉਹ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਸਨ, ਜਿੱਥੇ ਸਤਿਗੁਰੂ ਜੀ ਦੇ ਸੀਸ ਦਾ ਜੋ ਕੱਲ੍ਹ ਦਾ ਦਿਹਾੜਾ ਆ ਰਿਹਾ ਹੈ, ਉਸ ਦਾ ਸੰਸਕਾਰ ਉੱਥੇ ਕੀਤਾ ਗਿਆ।
ਬਹੁਤ ਮਹਾਨ ਇਹ ਵੱਡਾ ਦਿਨ ਆ ਅੱਜ ਦਾ। ਸੋ ਜਿੱਥੇ ਆਪ ਸੰਗਤਾਂ ਨੇ ਪਿਛਲੇ ਦਿਨੀਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਤਾ ਗੱਦੀ ਦੇ 350 ਸਾਲਾ ਪੁਰਬ ਮਨਾਏ, ਉੱਥੇ ਆਪਾਂ 25 ਤਰੀਕ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਉਹ ਬਹੁਤ ਵੱਡੇ ਪੱਧਰ ਤੇ ਅਨੰਦਪੁਰ ਸਾਹਿਬ ਵਿਖੇ, ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਉਹ ਦਿਨ ਮਨਾਇਆ ਗਿਆ। ਬਹੁਤ ਭਾਰੀ ਗਿਣਤੀ ਵਿੱਚ ਉੱਥੇ ਵੀ ਸੰਗਤਾਂ ਨੇ ਸ਼ਮੂਲੀਅਤ ਕੀਤੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਗਿਆਨੀ ਜੀ ਨੇ ਤੁਹਾਡੇ ਨਾਲ ਗੁਰੂ ਵਿਚਾਰਾਂ ਦੀ ਸਾਂਝ ਪਾਉਣੀ ਹੈ। ਮੈਂ ਕੇਵਲ ਤੁਹਾਨੂੰ ਕੱਲ੍ਹ ਦੇ ਪ੍ਰੋਗਰਾਮਾਂ ਬਾਰੇ ਜਾਣਕਾਰੀ ਦੇਣੀ ਹੈ ਕਿ ਜੋ ਨਗਰ ਕੀਰਤਨ ਅੱਜ ਦਿੱਲੀ ਤੋਂ ਵੱਖ-ਵੱਖ ਜਥੇਬੰਦੀਆਂ, ਦਲ ਪੰਥ ਜੋ ਦਿੱਲੀ ਤੋਂ 25 ਤਰੀਕ ਨੂੰ ਸ਼ਾਮ ਨੂੰ ਆਰੰਭ ਹੋਇਆ ਸੀ, ਉਹ ਅੱਜ ਸਾਡੇ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਮੇਜਰ ਸਿੰਘ ਜੀ ਅਤੇ ਉਹਨਾਂ ਦੇ ਸਾਰੇ ਹੀ ਜਿੰਨੇ ਹੋਰ ਦਲ ਹੈ ਉਹਨਾਂ ਦੇ ਨਾਲ ਬਾਕੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਬਲਬੀਰ ਸਿੰਘ ਜੀ, ਦਲ ਪੰਥ, ਪੰਥ ਅਕਾਲੀ ਬੁੱਢਾ ਦਲ ਅਤੇ ਇਸੇ ਤਰ੍ਹਾਂ ਹੋਰ ਜਿੰਨੀਆਂ ਜਥੇਬੰਦੀਆਂ ਉਹ ਲੈ ਕੇ ਅੱਜ ਸ਼ਾਮ 7 ਵਜੇ ਦੇ ਕਰੀਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਹਨ। ਉਸ ਨਗਰ ਕੀਰਤਨ ਦੀ ਸ਼ੁਰੂਆਤ ਕੱਲ੍ਹ ਸਵੇਰੇ ਅਖੰਡ ਪਾਠਾਂ ਦੇ ਭੋਗ ਦੇ ਨਾਲ ਹੋਵੇਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ